ਕੀ ਨਾਮ ਸੀ ਤੁਹਾਡਾ ਹਰਜਿੰਦਰ ਸਿੰਘ ਕੀ ਨਾਮ ਦਾ ਮੁੰਡਾ ਹੈ ਫੋਨ ਲਾਇਆ ਤੁਹਾਡੇ ਮੇਰਾ ਬੇਟਾ ਜੀ ਛੋਟਾ ਕੀ ਨਾਮ ਸੀ ਕਿੰਨੀ ਉਮਰ ਸੀ ਨਮਜੋਤ ਨੂੰ ਨਮਜੋਤ ਦਾ ਨਾਮ ਹੈ 17 ਸਾਲ ਦੀ ਉਮਰ ਹੈ ਜੀ ਕਿਵੇਂ ਪਤਾ ਲੱਗਿਆ ਤੁਹਾਨੂੰ ਕਿਵੇਂ ਹੋਇਆ ਸੰਦ ਘਰ ਇੱਕ ਗਏ ਸੀ ਘੁੰਮਣ ਚੱਲੇ ਆ ਮੈਂ ਬੱਚੇ ਆਪਣੇ ਦੋਸਤਾਂ ਨਾਲ ਟਿੰਡਾ ਨਾਲ ਕਹਿ ਕੇ ਚਲਾ ਗਿਆ ਤੇ ਦੋ ਤਿੰਨ ਦਿਨਾਂ ਨਾਲ ਘਰ ਆਏ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਾ ਮੇਰੇ بڑے ਬੇਟੇ ਕਿਸੇ ਯਾਰ ਦੋਸਤ ਨੇ ਦੱਸਿਆ ਤੇਰਾ ਭਰਾ ਕਿਤੇ ਹੈ ਕਹਿੰਦਾ ਘੁੰਮਣ ਗਿਆ ਹੋਇਆ ਕਹਿੰਦਾ ਘੁੰਮਣ ਨਹੀਂ ਉਹਨੇ ਹਾਸਾ ਹੋ ਗਿਆ ਤੇ ਅਸੀਂ ਚਲ ਪਾਜੀ ਦੌੜ ਗਏ ਕਾਫੀ ਸਾਨੂੰ ਰੇਲਵੇ station ਤੋਂ ਪਤਾ ਲੱਗਾ ਕਿ ਤੁਹਾਡਾ ਮੁੰਡਾ ਲੰਨੇ ਤੇ ਪਾਇਆ ਗਿਆ ਕਿਥੇ ਸੀ ਘੁੰਮਣ ਗਿਆ ਕਿਥੇ ਜੀ ਕਾ ਕੀ ਕੀ ਸੀ ਮੈਂ ਅੰਬਰ ਸਰ ਕੋਲ ਘੁੰਮ ਚੱਲਣਾ ਮੇਰੇ ਯਾਰ ਦੋਸਤਾਂ ਨਾਲ ਤਿੱਖੜੇ ਯਾਰ ਦੋਸਤ ਵੀ ਦੇ ਨਾਲ ਆਪਣੀ ਨਾਲ ਹੀ ਪੜਦੇ ਨੇ ਕਿਤੇ ਨਾਲ ਯਾਰ ਦੋਸਤ ਜਨਮ ਦਿਨ ਮਨਾਇਆ 24 ਜਨਮ ਦਿਨ ਸੀ ਉਹਦਾ ਇੱਥੇ 24 ਜਨਮਨਾ ਆਇਆ ਇੱਥੇ ਰਹੇ ਹੈ ਸੇਰੇ ਉਹ ਮੁੰਡਾ ਕਹਿੰਦਾ ਮੇਰਾ ਰਾਜੂ ਚੱਲ ਪਤਨ ਮ ਚੱਲਣਾਗੇ ਜਿਹੜੇ ਜਿਹੜੇ ਦੱਸੇ ਯਾਰ ਦੋਸਤ ਨੇ ਆਪਣੇ ਮੇਰੇ ਆਪਣੇ ਮੁੰਡੇ ਦਾ ਨਮਜੋਦ ਕਿ ਕਿ ਕਹਿਣਾ ਚਾਹੁੰਦੇ ਕਿਹੜੇ ਕਿਹੜੇ ਬੰਦੇ ਆ ਫਿਰ ਤੁਹਾਨੂੰ ਮੈਂ ਪਛਾਣ ਪਾਉਣ ਕਿ ਜੀ ਹਾਂਜੀ ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਰੇਪ ਉਸ ਵਾਲਾ ਨੇ ਉਹਨੇ ਸਾਰਾ ਵਾਰਤਾ ਦੱਸੀ ਹੈ ਕਿ ਐਵੇਂ ਮੁੰਡੇ ਨੇ ਸੂਰੇ ਮਾਰੇ ਅਸੀਂ ਦੋਨਾਂ ਨੇ ਲੈਣ ਦੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾ ਫੜੀਆਂ ਪਰ ਪੁਲਿਸ ਵਾਲੇ ਇਹ ਛੱਡਤਾ ਕਹਿੰਦੇ ਉਹ ਨਾਮ ਵਾਲਾ ਹੈ ਆਪਾ ਨੂੰ ਕੋੜਚ ਗਵਾ ਬਣਾਵਾਗੇ ਨਹੀਂ ਯਾਰ ਤੁਸੀਂ ਨਹੀਂ ਮਾਰੇ ਉਹ ਤੇ ਯਾਰ ਦੋਸਤ ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਕਿ ਕੀ ਹੈ ਕਿਉਂ ਮਾਰੇ ਗਈ ਮਸ਼ੀਨ ਕਰਦੇ ਸੀ ਕਿ ਕੀ ਕਾਰਨ ਕੀ ਸੀ ਕਿ ਮਾਰਨ ਦਾ ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸ਼ਾਇਦ ਉਹ موبائل ਸੀ ਚੱਲੀ ਪਏ 10000 ਰੁਪਏ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਕਿਉਂਕਿ ਇਨਸਾਫ ਮੰਗਦੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਡਰਾ ਰਿਆ ਸੀ ਕਿ ਤੂੰ ਕਿਸੇ ਬੋਲਿਆ ਕਿ ਮੈਂ ਤੈਨੂੰ ਮਾਰ ਦਾਂਗਾ ਕਿਉਂਕਿ ਇਨਸਾਫ ਮੰਗਦੇ ਇਹ ਕਿ ਮੇਰੇ ਬੱਚਨ ਬਾਪ ਨੂੰ ਤਾਂ ਲੱਗ ਜੇ ਮੇਰੇ ਬੱਚੇ ਨਾਲ ਹੋਇਆ ਗਿਆ ਇਨਸਾਫ ਵੀ ਮਿਲ ਜਾ ਉਹ ਤਾਂ ਮੈਨੂੰ ਕੁਝ ਨਹੀਂ ਚਾਹੀਦਾ ਹੰਸਰ ਦਾਸੂ ਨੇ ਇੱਕ ਡੈੱਡ ਬਡੀ ਮਿਲਿਸ਼ੀਆ ਰਾਜਪੁਰੇ ਤੋਂ ਕੀ ਕੇਸ ਕੀ ਹੈ ਕੀ ਮੈਟਰ ਕੀ ਹੈ ਇਹ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਜੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 291 ਤੇ ਇੱਕ ਡੈੱਡ ਬਡੀ ਪਈ ਹੈ ਜਿਸ ਤੇ ਸਾਡਾ ਏਐਸ ਸੁਖਮਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ ਮ੍ਰਿਤਕ ਦੀ ਉਹਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬੋਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜਿਹਾ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਲਈ ਕਾਹੇ ਉਪਰਾਲੇ ਕੀਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਤੇ ਪੋਸਟਰ ਲਗਾਏ ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਦਵਾਰ ਸਾਈਟ ਤੇ ਅ ਉਸ ਤੋਂ ਬਾਅਦ ਉਹਨੇ ਅਨੇ ਕੱਦ ਦਿਨ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦਵਾਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ਗੀਆਂ ਕੀਤੀ ਜੋ ਦਰਾਨੇ ਤਵਤੀਸ਼ ਅਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਤ ਨਾਲ ਇਹਨੂੰ ਉਸ ਨੇ ਦੇਰਵੇ ਟ੍ਰੈਕ ਤੇ ਰਿਹਾ ਜਾ ਕੇ ਇਹਦਾ ਮਰਡਰ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜ ਦਾ ਮੋਬਾਈਲ ਫੋਨ ਖੋਇਆ ਗਿਆ ਸੀ ਉਹ ਬਰਾਮਦ ਹੋ ਗਿਆ। ਦੋਸ਼ੀ ਸੀ ਗ੍ਰਿਫਤਾਰ ਕਰ ਲਿਆ। ਤੇ ਜੋ ਜੁਵਨਾਈਲ ਹੈ ਤੇ ਜਿਸ ਨੂੰ ਅੱਜ ਜੋਵਨਾਈਲ ਜਸਟਿਸ ਕੋਰਟ ਦੇ ਪੇਸ਼ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਗਈ। ਫੋਨ ਕੀ ਰੈਸਕੀ ਨੇ ਦੋਸ਼ੀ ਸੀ ਕਿੰਨੀ ਉਮਰਾਂ ਨੇ ਇਹਨਾਂ ਦੀਆ। ਦੋਸ਼ੀ ਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੈ। ਫੋਨ ਖੜਾ ਸੀ ਨਾ ਕੋਲ ਜਿਹੜਾ ਫੋਨ ਦੀ ਗੋਸ਼ੀਤੀ ਹੁੰਦੀ ਆਉਂਦੀ ਆਈਫੋਨ 11 ਸੀ ਆਈਫੋਨ 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਨੇ ਮਾਰ ਦਿੱਤੀ ਹੈ ਕਿਨੇ ਨਾਲ ਇਹਨਾਂ ਹੋਰ ਸਾਥੀ ਵੀ ਸੀ ਦੇ ਜਿਹੜਾ ਇੱਕ ਅ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮਿਰਸੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਤੇ ਉੱਥੇ ਜਾ ਕੇ ਇਹਨੇ ਮਤਲਬ ਉਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨੂੰ ਬਾਡੀ ਨੂੰ ਉਹਦੇ ਤੇ ਟਰੈਕ ਤੇ ਖਾਦਿਆ ਇਹਨਾਂ ਉਹਦੇ ਬਿਆਨ ਦਿੰਨਾ ਬੱਚਾ ਕਿ ਤੁਹਾਨੂੰ ਨਾ ਕਿਸੇ ਕਿਸੇ ਹੋਰ ਟੀਮ ਨਾਲ ਕਿਸੇ ਨਾਲ ਜੁੜਿਆ ਹੋ ਸਕਦਾ ਹੈ ਕਿ ਇਹ ਨਹੀਂ ਵੱਡੀ ਬਾਤਾਂ ਦਿੰਨਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇਹਨਾਂ ਦਿਮਾਗ ਸਾਫ਼ ਰਹਿਣਾ ਇਹਦੇ ਕੋਈ ਪਹਿਲਾਂ ਕੋਈ ਮਾਮਲਾ ਕਰ ਚੁਕਿਆ ਹੋਣੀ ਹੈ ਕੋਈ ਪਹਿਲਾਂ ਕੋਈ ਨਸ਼ੇ ਦਾ ਦੀ ਸੀ ਕਿਵੇਂ ਹਾਂ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਤੇ ਇਹਦੇ ਖਿਲਾਫ ਜਿਹੜੇ ਦਰਜ ਮੁਕਤ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਕਿ ਕਿਹੜੇ ਕਿਹੜੇ ਮੁਕਤਨ ਦਰਜ ਨੇ ਕੀ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਤੀ ਦਿਮਾਗ ਨਾਲ ਤਨੀ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਵੀ ਤੁਸੀਂ ਇਹਨੂੰ ਕਾਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਅਪਸ਼ਟਾਈਪ ਚ ਕਿਵੇਂ ਕਿਤੇ ਸਕੂਲ ਵਿੱਚ ਪੜਦੇ ਸੀ ਜਾਂ ਕਿਸੇ ਅਕੇ ਯਾਰ ਤੋਂ ਯਾਰ ਤੋਂ ਸੁਣ ਮਿਲੇ ਸੀਗੇ ਇਹ ਅਸਲ ਚ ਪੇਸ਼ੀ ਸੀ ਦੀ 25 ਤਰੀਕ ਨੂੰ ਕੋਡ ਵਿੱਚ ਕਿਸੇ ਅਮਨ ਦੀ ਕਿਸੇ ਅ ਮਗਦਮੇ ਵਿੱਚ ਪੇਸ਼ੀ ਸੀ ਦੀ ਕੋਡ ਚੋਂ ਪੇਸ਼ੀ ਬੁਕਤਨ ਆਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਡ ਵਿੱਚ ਪੇਸ਼ੀ ਬੁਕਤਨ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ ਉਸ ਤੋਂ ਪਹਿਲਾਂ ਹੀ ਕਾਫੀ ਪਰਚੇ ਦਰਜ ਨੇ ਕਿਉਂ ਪੇਸ਼ੀ ਦੇ ਪਰਚੇ ਦਾ ਮਤਲਬ ਕੋਈ ਪਰਚਾ ਹੋ ਗਿਆ ਹਾਂ ਇਸ ਵਾਰ ਇਹ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਕਿੱਧਰ ਜਾ ਰਹੀ ਕਿੱਦਾਂ ਨੂੰ ਕਿੱਥੇ ਜਾ ਰਹੀ ਨਹੀਂ ਜੁਵਿਨਾਈਲਾ ਹੈ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਅਗਲਾ ਹੁੰ ਹਾਸਿਕ ਤਾ ਜਾਵੇਗਾ